ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਤਿੰਨ ਵੱਛੀਆਂ ਦਿਖਾਵਾਂਗੇ, ਇੱਕ ਦਿਖਾਵਾਂਗੇ ਮੱਝ, ਚਾਰ ਨਗ ਵਿਕਾਊ ਆ। ਡਿਟੇਲ ਵੀਰ ਤੋਂ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰੇ ਨਾਮ ਐਡਰੈਸ ਦੱਸਿਓ ਆਪਣਾ।
ਨਾਮ ਤਨਜੋਤ ਸਿੰਘ, ਪਿੰਡ ਘੁੱਦਾ, ਜ਼ਿਲ੍ਹਾ ਬਠਿੰਡਾ ਜੀ।
ਪਿੰਡ ਘੁੱਦਾ, ਜ਼ਿਲ੍ਹਾ ਆਪਣਾ ਬਠਿੰਡਾ।
ਹਾਂਜੀ।
ਮੋਬਾਈਲ ਨੰਬਰ ਬਾਈ ਜੀ ਆਪਣਾ?
9855864132।
98558 64132।
64132।
ਜਿਹੜੀ ਪਹਿਲੇ ਨੰਬਰ ਤੇ ਆਪਾਂ ਵੱਛੀ ਦੇਖੀ ਨੇ, ਕਿਹੜਾ ਸੂਆ ਜੀ ਇਹ?
ਇਹ ਪਹਿਲਣ ਸੂ ਗਈ, ਮੂੰਹੋਂ ਦੋ ਦੰਦ ਆ ਜੀ।
ਕੈ ਦਿਨ ਲੈਂਦੀ ਆ ਜੀ?
ਹਫਤਾ ਕੱਚੀ ਹੈ ਜੀ।
ਹਫਤਾ ਸੂਣ ਚ ਬਾਕੀ, ਦੋ ਦੰਦ।
ਹਾਂਜੀ।
ਥੋੜੀ ਕ੍ਰਾਸ ਕੈਟਾਗਰੀ ਚ ਆ ਗਈ ਹਨਾ?
ਹਾਂਜੀ ਹਾਂਜੀ ਹਾਂਜੀ।
ਜਰਸੀ ਕੈਟਾਗਰੀ ਜੀ।
ਹਾਂਜੀ।
ਕਿੰਨਾ ਕੁ ਦੁੱਧ ਪਾ ਦੂਗੀ ਇਹ?
ਦੁੱਧ ਪਾ ਦੂ 16-17 ਕਿਲੋ ਜੀ।
ਤੋਰੀਂ ਬਾਹਰ ਨੂੰ ਇਹਨੂੰ। ਤੇ ਰੇਟ ਕੀ ਰਹਿਣਾ ਇਹਦਾ?
ਰੇਟ ਦਾ ਦੇਣ ਲੈਣ 58,000 ਰੁਪਏ ਜੀ।
58,000 ਰੇਟ ਆ। ਪਹਿਲਾ ਸੂਆ, ਮੂੰਹੋਂ ਦੋ ਦੰਦ ਸੂੰਦੀ ਪਈ ਆ। ਸੋ ਵੱਛੀ ਦੇਖੋ, ਕੱਦ ਕਾਠ ਵੀ ਚੰਗਾ ਤੇ ਜਿੰਦ ਜਾਨ ਸਾਫ ਸੁਥਰੀ ਵਧੀਆ ਹੈਗੀ, ਰਾਜੀ ਸਮੀ ਪਲੀ ਵੀ। 58,000 ਚ ਆਏਗਾ, ਇਹਦਾ ਮਾਨ ਤਾਨ ਵੀਰੇ ਹੋ ਜਾਊਗਾ?
ਹਾਂਜੀ ਹਾਂਜੀ।
ਸੋ 58,000 ਦੇ ਵਿੱਚੋਂ ਨਰਮ ਹੋ ਜਾਊਗੀ। 15 ਲੀਟਰ ਦੁੱਧ ਮੰਨ ਕੇ ਤੁਸੀਂ ਖਰੀਦਦਾਰੀ ਕਰ ਸਕਦੇ ਹੋ। ਥਣ ਸੋਹਣਾ ਕੱਢੂ ਹੱਥੀਂ ਚਵਾਈ ਵਾਲਾ, ਹਲੇ ਹਫਤਾ ਖੰਡ ਵੱਛੀ ਲੈਂਦੀ ਪਈ ਆ। ਕੱਦ ਕਾਠ ਦੇਖੋ ਤੇ ਬਾਕੀ ਲੇਵਾ ਵਗੈਰਾ ਦੇਖੋ, ਚਾਰੇ ਥਣ ਨਿਖੜਵੇਂ ਸਾਫ ਸੁਥਰੇ, ਥਣਾਂ ਦੀ ਪੂਰੀ ਸੁਥਰੀ ਹੈ। ਪਹਿਲਾ ਸੂਆ ਪਲੂਣ ਸੂ ਰਹੀ ਹੈ, ਹਫਤਾ ਬਾਕੀ ਹੈ। ਕੀਮਤ 58,000, ਬਾਕੀ ਮੌਕੇ ਤੇ ਨਰਮ ਹੋ ਜਾਊਗੀ। ਕੋਈ ਵੀਰ ਛੋਟੀ ਮੰਨ ਕੇ ਨਾ ਆਵੇ, ਕੱਦ ਕਾਠ ਚੰਗਾ ਹੈਗਾ। ਸੋ ਥਣ ਦੇਖ ਸਕਦੇ ਹੋ, ਚਾਰੇ ਨਿਖੜਵੇਂ ਸਾਫ ਸੁਥਰੇ। ਅੱਗੇ ਵੀਰੇ 2 ਨੰਬਰ ਤੇ ਆਪਾਂ ਜਿਹੜੀ ਵੱਛੀ ਵੇਖੀ ਹੈ ਨਾ ਸੂਈ ਵੀ।
ਇਹ ਸੂਈ ਹੈ ਜੀ, ਪਹਿਲਣ ਸੂਈ ਵੀ ਆ।
ਕਿਹੜਾ ਸੂਆ? ਅੱਛਾ ਪਹਿਲਣ।
ਮੂੰਹੋਂ ਦੋ ਦੰਦ, ਪਹਿਲਣੀ ਹੈ, ਹਾਂਜੀ।
ਬੱਚਾ ਕੀ ਆ ਗਿਆ ਪਿੱਛੇ?
ਬੱਚਾ ਇਹਦੇ ਮਗਰ ਵੀ।
ਕਿੰਨਾ ਦਿਨ ਹੋ ਗਿਆ ਸੂਈ ਨੂੰ?
ਅੱਜ ਦੂਜਾ ਦਿਨ ਇਹਨੂੰ ਸੂਈ ਨੂੰ ਜੀ।
ਜੇਰ ਜੂ ਰੋਕਿਆ?
ਹਾਂਜੀ ਹਾਂਜੀ।
ਦੁੱਧ ਕਿੰਨਾ ਕੁ ਹਾਜ਼ਰ ਆ?
ਇਸ ਲਈ 14 ਕਿਲੋ ਬੌਲਾ ਜੀ।
ਰੇਟ ਕੀ ਰਹੂ ਇਹਦਾ?
ਇਹਦਾ ਰੇਟ 60,000 ਰੁਪਏ ਦੇਣ ਲੈਣ ਜੀ।
ਗੁੰਜਾਇਸ਼ ਹੋ ਜਾਊਗੀ?
ਹਾਂਜੀ।
ਤੋਰੀਂ ਬਾਹਰ ਨੂੰ। ਸੋ ਵੀਰੋ ਦੂਜੇ ਨੰਬਰ ਤੇ 60,000 ਕੀਮਤ ਆ, ਦੂਜਾ ਤੀਜਾ ਦਿਨ ਹੋ ਗਿਆ ਸੂਈ ਨੂੰ, ਜੇਰ ਵਗੈਰਾ ਧਾਰ ਵਗੈਰਾ ਸਾਰਾ ਕੁਝ ਓਕੇ ਆ। 60 ਦੇ ਵਿੱਚੋਂ ਨਰਮ ਹੋ ਜਾਊਗੀ। 14 ਕਿਲੋ ਦੁੱਧ, 7 ਕਿਲੋ ਪਰ ਟਾਈਮ ਦਾ ਥੱਲੇ ਹਾਜ਼ਰ ਆ। ਤੇ ਵੀਰੇ ਬੌਲਾ ਦੋ ਟਾਈਮ ਚਵਾ ਸਕਦੇ ਆ?
ਹਾਂਜੀ ਹਾਂਜੀ।
ਠੀਕ ਆ। ਤੇ ਨਿਆਣਾ ਨੂਣਾ ਵਧੀਆ ਪਾਉਂਦੀ ਆ?
ਨਿਆਣਾ ਨੂੰ ਵਧੀਆ, ਕੋਈ ਉਹ ਜਮਾ ਨਹੀਂ ਕਰਦੀ।
ਠੀਕ ਹੈ। ਸੋ ਵੀਰੋ ਪੂਰੀ ਸਾਫ ਸੁਥਰੀ ਨਵੇਂ ਹਾਣ ਦੇ ਵਿੱਚ ਵੱਛੀ ਆ, 60,000 ਦੀ ਵੱਛੀ, ਸੂਈ ਸਵਾਈ, ਦੋ ਟਾਈਮ ਚੋ ਕੇ ਤਸੱਲੀ ਕਰਕੇ ਲੈ ਸਕਦੇ ਹੋ। ਥਣ ਦੇਖੋ ਚਾਰੇ ਨਿਖੜਵੇਂ ਤੇ ਚੋਣ ਚਵਾ ਕੋਈ ਭੂਰ ਸਰਲਾ
ਨਾ ਮਾਰ ਦਿੰਨੇ ਧਾਰਾਂ ਨਹੀਂ ਤੇ।
ਸੋ ਵੀਰੋ ਧਾਰਾਂ ਦੇਖ ਸਕਦੇ ਹੋ, ਸਾਫ ਸੁਥਰਾ ਚੋਣ ਆ, ਪੂਰਾ ਮੋਟਾ ਮੋਟਾ, ਕਿਸੇ ਪਾਸੇ ਹੱਥ ਤਰਾ ਨਹੀਂ, ਚੋਣ ਚਵਾ ਦੀ ਬਿਲਕੁਲ ਇੱਕ ਨੰਬਰ ਆ। ਬਸ ਠੀਕ ਆ ਵੀਰੇ, ਓਕੇ ਜਮਾ ਬੰਦ। ਅੱਗੇ ਵੀਰੇ ਤੀਜੇ ਨੰਬਰ ਤੇ ਆਪਾਂ ਜਿਹੜੀ ਵਹਿੜ ਦੇਖੀ ਜਾਂਦੇ ਆ।
ਇਹ ਦੂਜਾ ਸੂਆ ਸੂਈ ਵੀ ਹੈ ਜੀ। ਇਹ ਥੱਲੇ 20 ਕਿਲੋ ਦੁੱਧ ਤਿਆਰ ਆ।
20 ਕਿਲੋ ਦੁੱਧ, ਦੂਜਾ ਸੂਆ, ਬੱਚਾ ਕੀ ਆ ਗਿਆ?
ਹਾਂਜੀ, ਬੱਚਾ ਇਹਦੇ ਮਗਰ ਵੀ ਜੀ।
ਤੇ ਦੋ ਟਾਈਮ ਚਵਾ ਸਕਦੇ ਹੋ ਦੁੱਧ?
ਹਾਂਜੀ ਹਾਂਜੀ।
ਰੇਟ ਕੀ ਰਹੂ ਇਹਦਾ?
ਇਹਦਾ ਰੇਟ 75,000 ਰੁਪਏ ਜੀ।
ਮਾਨਤਾਨ ਹੋ ਜਾਊਗਾ?
ਹਾਂਜੀ।
ਤੋਰੀਂ ਬਾਹਰ ਨੂੰ। ਸੋ ਵੀਰੇ ਤੀਜੇ ਨੰਬਰ ਤੇ ਆ ਗਈ, ਦੂਜਾ ਸੂਆ ਸੂਈ ਵੀ, ਰੇਟ 75,000, 20 ਕਿਲੋ ਦੁੱਧ ਨਿੱਟ ਚੋਣ ਵਾਲਾ ਹਾਜ਼ਰ ਆ। ਸਵੇਰ ਦਾ ਟਾਈਮ ਆ ਵੀਰੇ, ਚਵਾਈ ਇਹਨਾਂ ਦੀ ਕਰਨੀ ਆ ਹਨਾ?
ਹਾਂਜੀ ਹਾਂਜੀ।
ਸੋ ਚਵਾਈ ਹੋਣੀ ਆ, ਟਾਈਮ ਆਪਣਾ 9:15 ਦਾ ਟਾਈਮ, ਇਹਦੇ ਆਪਾਂ ਵੀਡੀਓ ਕਵਰ ਕਰੀ ਜਾਂਦੇ ਇੱਥੇ, ਉਸ ਹਿਸਾਬ ਨਾਲ ਤੁਸੀਂ ਗੈਸ ਕਰ ਸਕਦੇ ਹੋ। ਕੱਦ ਕਾਠ ਚੰਗਾ, ਸੋਹਣੀ ਸਾਫ ਸੁਥਰੀ, ਕਿਸੇ ਪਾਸੇ ਹੱਥ ਤਰਾ ਨਹੀਂ। ਸੋ ਦੇਖੋ ਮੂੰਹ ਮੱਥਾ, ਪੂਰੀ ਜਿੰਦ ਜਾਨ ਜਾਤ ਪਾਤ ਦੇ ਵਿੱਚ ਆ ਤੇ ਥਣ ਲੇਵੇ ਦੀ ਸੋਹਣੀ ਸਾਫ ਸੁਥਰੀ ਆ।
ਤੇ ਅੱਗੇ ਆਪਣੀ ਮੱਝ ਦੇਖੀ ਨੇ, ਕਿਹੜਾ ਸੂਆ ਸੂਈ ਵੀ ਇਹ?
ਇਹ ਤੀਜਾ ਸੂਆ ਸੂਈ ਵੀ ਹੈ ਜੀ।
ਠੀਕ ਆ, ਬੱਚਾ ਆ ਗਿਆ ਕੱਟਾ ਹਨਾ?
ਹਾਂਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹ 20 ਕੁ ਦਿਨਾਂ ਦੀ ਸੂਈ ਵੀ ਹੈ ਜੀ।
ਦੁੱਧ ਕਿੰਨਾ ਹੁਣ?
ਦੁੱਧ 13 ਕਿਲੋ ਕੰਡੇ ਵਾਲਾ ਇਹਦੇ ਥੱਲੇ ਜੀ।
12 ਮਿਣ ਕੇ ਦੇ ਦਾਂਗੇ।
ਹਾਂਜੀ।
ਰੇਟ?
ਇਹਦਾ ਰੇਟ 80,000 ਰੁਪਏ ਜੀ।
ਮਾਨਤਾਨ ਤੋਰੀ ਬਾਹਰ ਨੂੰ।
ਕਰ ਦਿਆਂਗੇ।
ਸੋ ਵੀਰੋ 80,000 ਰੁਪਏ ਰੇਟ ਹੈ, 12 ਦਾ ਤੁਸੀਂ 11 ਮੰਨ ਕੇ ਚੱਲੋ। ਤੇ ਬਾਕੀ ਥਾਂ ਥੂਣ ਦੇਖੋ ਸੋਹਣਾ ਸਾਫ ਸੁਥਰਾ, ਸਵੇਰ ਦਾ ਟਾਈਮ ਆ, ਚਵਾਈ ਇਹਦੀ ਹੋਣੀ ਆ ਤੇ ਉਸ ਹਿਸਾਬ ਨਾਲ ਗੈਸ ਕਰ ਸਕਦੇ ਹੋ 80,000 ਦੇ ਵਿੱਚ। ਤੇ ਦੁੱਧ ਤੇ ਝੋਟੀ ਆਈ ਵੀ ਆ ਪੂਰੀ, ਤੇ ਕੋਈ ਔਲ ਵਗੈਰਾ ਤਾਂ ਨਹੀਂ ਕਰਦੀ ਕੋਈ?
ਨਾ ਨਾ, ਨਹੀਂ ਜੀ।
ਤੇ ਬਾਕੀ ਥੱਲੇ ਮਿਲਕ ਨਹੀਂ ਦੇਖ ਸਕਦੇ ਹੋ, ਪੂਰੀ ਮੋਟੀ ਰੱਸਾ ਪੈ ਵੀ ਜਾਂਦੀ ਹੈ ਜਮਾ। ਤੇ 80,000 ਦੇ ਵਿੱਚ ਇਦਾਂ ਦੀ ਮੈਂ ਦੁੱਧ ਵਾਲਾ ਪੀਸ ਨਹੀਂ ਮਿਲਦਾ, ਸਿਆਲੋ ਸਿਆਲ ਨਜ਼ਾਰੇ ਲਿਆਵਾਂਗੇ ਜਮਾ। ਤੇ ਬਾਕੀ ਬੱਚਾ ਪਿੱਛੇ ਕੱਚਾ ਹੀ ਆ, ਕੋਈ ਬਾਹਲਾ ਵੱਡਾ ਬੱਚਾ ਨਹੀਂ। ਤੇ 80 ਦੇ ਵਿੱਚੋਂ ਮਾਨਤਾਨ ਹੋ ਜਾਊਗਾ ਵੀਰੇ?
ਹਾਂਜੀ।
ਸੋ 80,000 ਦੇ ਵਿੱਚੋਂ ਵੀ ਮਾਨਤਾਨ ਹੋ ਜੂ। ਮਿਲਕ ਵੇਨ ਇੱਕ ਪਾਸੇ ਦੀ, ਦੋਨੇ ਪਾਸੇ ਸੋਹਣੀ ਮਿਲਕ ਵੇਨ ਜਾਂਦੀ ਆ। ਪਿੰਡ ਘੁੱਦਾ, ਜ਼ਿਲ੍ਹਾ ਬਠਿੰਡਾ। ਚਾਰ ਨਗ ਦਿਖਾ ਦੇ, ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਕੋਲੇ ਆ ਕੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ।